ਸਤਿ ਸ੍ਰੀ ਅਕਾਲ ਜੀ, ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਅੱਜ ਸਬਜ਼ੀ ਰੈਸਪੀ ਦੀ, ਦੇ ਰਹੇ ਹਾਂ ਤੁਹਾਨੂੰ ਰੈਸਪੀ ਇੱਕ ਨਵੀਂ। ਇਹ ਆਪਾਂ ਘਿਓ ਪਾ ਲਿਆ ਜੀ ਦੇਸੀ ਤੇ ਵਿੱਚ ਪਾ ਲਿਆ ਜੀਰਾ। ਜੀਰਾ ਭੁੱਜ ਗਿਆ ਤੇ ਹੁਣ ਆਪਾਂ ਪਾ ਦਾਂਗੇ ਮਸਾਲਾ। ਮਸਾਲੇ ਸਾਰੇ, ਮਸਾਲੇ ਦੇ ਵਿੱਚ ਉਹੀ ਚੀਜ਼ਾਂ ਪਾਈਆਂ। ਪਹਿਲਾਂ ਮੇਰਾ ਹੈ ਨਹੀਂ ਸੀਗਾ ਮੈਂ ਵੀਡੀਓ ਬਣਾ ਲਾਂ, ਫਿਰ ਮੈਂ ਕਿਹਾ ਆਪਾਂ ਬਣਾ ਲੈਂਦੇ ਹਾਂ ਵੀਡੀਓ। ਸਬਜ਼ੀਆਂ ਦਾ ਹੁਣ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੀ ਹੁੰਦਾ ਹੋਊਗਾ ਹਨਾ, ਵੀ ਆਪਾਂ ਸਬਜ਼ੀ ਕੀ ਬਣਾਈਏ, ਕਿਉਂਕਿ ਸਬਜ਼ੀ ਕੋਈ ਹੈ ਹੀ ਨਹੀਂ ਜੀ, ਸੁੱਕੀ ਖਾਣ ਨੂੰ ਜੀ ਨਹੀਂ ਕਰਦਾ। ਤੇ ਆਪਾਂ ਬਣਾ ਰਹੇ ਹਾਂ ਅੱਜ ਸ਼ਾਹੀ ਪਨੀਰ। ਲਓ ਜੀ, ਵਿੱਚ ਦੀ ਫੋਨ ਆ ਗਿਆ ਸੀ। ਤੇ ਆਪਾਂ ਮਸਾਲਾ ਦੇਖੋ ਖੂਬ ਬਣਾਇਆ, ਪਿਆਜ਼, ਟਮਾਟਰ, ਲਸਣ, ਅਦਰਕ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੇ ਬਸ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਬਹੁਤ ਹੀ ਸਰਲ ਤਰੀਕੇ ਨਾਲ ਤੇ ਬਹੁਤ ਹੀ ਘੈਂਟ ਜਿਹੀ ਸਬਜ਼ੀ। ਤੇ ਇੱਧਰ ਬਣਾਇਆ ਜੀ ਆਪਾਂ ਪਨੀਰ। ਪਨੀਰ ਬਣਾਇਆ ਆਪਾਂ ਘਰੇ, ਮੁੱਲ ਦਾ ਨਹੀਂ ਲਿਆਂਦਾ ਜੀ। ਤੇ ਆਪਾਂ ਹੁਣ ਵਧੀਆ ਸਬਜ਼ੀ ਬਣਾ ਲਾਂਗੇ, ਕਿਉਂਕਿ ਸੁੱਕੀ ਸਬਜ਼ੀ ਕੋਈ ਵੀ ਸਵਾਦ ਨਹੀਂ ਲੱਗਦੀ। ਤੇ ਹੁਣ ਕੱਦੂ ਤੋਰੀਆਂ ਤੋਂ ਵੀ ਜੀ ਅੱਕਿਆ ਪਿਆ ਹਨਾ, ਤੇ ਆਪਾਂ ਇਸ ਕਰਕੇ ਅੱਜ ਅਲੱਗ ਜਿਹੀ ਤੁਹਾਨੂੰ ਰੈਸਪੀ ਦਿੰਨੇ ਆ। ਬਣੇ ਰਹੋ ਵੀਡੀਓ ਤੇ। ਲਓ ਜੀ, ਆਪਣਾ ਮਸਾਲਾ ਕਾਫੀ ਹੱਦ ਤੱਕ ਭੁੱਜ ਗਿਆ। ਆਪਾਂ ਮਸਾਲਾ ਇਹਦੇ 'ਚ ਦੋ ਤਰ੍ਹਾਂ ਤਰੀਕਿਆਂ ਨਾਲ ਪਾ ਸਕਦੇ ਹਾਂ ਜੀ। ਇੱਕ ਤੁਸੀਂ ਸਾਬਤਾ ਫਰਾਈ ਕਰਕੇ ਉਹਨੂੰ ਮਿਕਸੀ 'ਚ ਬਾਅਦ 'ਚ ਰਗੜ ਲਓ, ਤੇ ਭਾਵੇਂ ਤੁਸੀਂ ਇਸ ਤਰ੍ਹਾਂ ਬਣਾ ਲਓ। ਅੱਜ ਆਪਾਂ ਇਸ ਤਰ੍ਹਾਂ ਬਣਾਇਆ, ਉਹ ਉਵੇਂ ਵੀ ਬਣ ਜਾਂਦਾ ਜੀ ਤੇ ਇਸ ਤਰ੍ਹਾਂ ਵੀ ਬਣ ਜਾਂਦਾ। ਹੁਣ ਪਾਇਆ ਜੀ ਆਪਾਂ ਨਮਕ, ਗਰਮ ਮਸਾਲਾ, ਲਾਲ ਮਿਰਚ, ਦੇਗੀ ਮਿਰਚ ਪਾਈ ਹੈ ਜੀ, ਹਰੀ ਪਾਈ ਸੀ ਵੈਸੇ, ਤੇ ਹਲਦੀ। ਆਹੀ ਆਪਾਂ ਸਿੰਪਲ ਜਿਹੇ ਮਸਾਲੇ ਪਾਵਾਂਗੇ ਜੀ। ਤੇ ਇਹਨੂੰ ਫੇਰ ਭੁੰਨਾਂਗੇ। ਬਸ ਇਹ ਘੱਟ ਗੈਸ ਤੇ ਬਣਾਇਓ, ਫਿਰ ਨਾ ਇਹ ਛਿੱਟੇ ਜਿਹੇ ਨਹੀਂ ਮਾਰਦੀ ਸਬਜ਼ੀ। ਮੈਂ ਬਿਲਕੁਲ ਘੱਟ ਗੈਸ ਤੇ ਭੁੰਨੀ। ਆਪਾਂ ਪੱਕਣ ਦਾਂਗੇ ਜੀ ਮਸਾਲਾ ਹੋਰ। ਜਿੰਨਾ ਪੱਕੂਗਾ ਉਨੀ ਸਬਜ਼ੀ ਸਵਾਦ ਬਣੂ। ਇਹਦੇ 'ਚ ਮਸਾਲਾ ਹੀ ਹੈ ਜੀ ਭੁੰਨਣਾ ਹੁੰਦਾ, ਹੋਰ ਤਾਂ ਇਹਦੇ 'ਚ ਕੁਛ ਹੁੰਦਾ ਨਹੀਂ, ਹਨਾ। ਤੇ ਬਸ ਉਸੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਈਏ ਤਾਂ ਸਬਜ਼ੀ ਸਵਾਦ ਬਣ ਜਾਂਦੀ ਹੈ। ਕੱਚਾ ਰੱਖ ਲਈਏ ਤਾਂ ਫਿਰ ਸਬਜ਼ੀ ਦਾ ਟੇਸਟ ਨਹੀਂ ਆਉਂਦਾ।
ਇਹ ਆਪਾਂ ਜੀ ਫਰੈਸ਼ ਮਲਾਈ ਤੋਂ ਬਣਾ ਰਹੇ ਹਾਂ ਕਰੀਮ। ਬਸ ਇਹਨੂੰ ਇਸ ਤਰ੍ਹਾਂ ਫੇਂਟ ਲਿਓ, ਇਹ ਪਤਲੇ ਜਿਹੇ ਟੈਕਸਚਰ ਹੈ ਜਿਹੜਾ ਬਣ ਜਾਊਗਾ ਕਰੀਮ ਦਾ। ਇਹ ਆਪਾਂ ਸਬਜ਼ੀ 'ਚ ਪਾਵਾਂਗੇ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਪੋਰਟ ਕਰੋ ਜੀ ਆਪਣੇ ਚੈਨਲ ਨੂੰ, ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਲਓ ਜੀ, ਆਪਣਾ ਮਸਾਲਾ ਜਿਹੜਾ ਬਣ ਗਿਆ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਮਲਾਈ। ਗੈਸ ਤੇਜ਼ ਕਰ ਬਸ। ਲਓ ਜੀ, ਦੇਖੋ, ਪੂਰੀ ਰੇਝੇ ਪੈ ਗਈ ਤੇ ਹੁਣ ਆਪਾਂ ਵਿੱਚ ਪਾ ਦਾਂਗੇ ਪਨੀਰ। ਤੇ ਵਿੱਚ ਆਪਾਂ ਪਾ ਦਾਂਗੇ ਕਸੂਰੀ ਮੇਥੀ। ਲਓ ਜੀ, ਸਬਜ਼ੀ ਬਣ ਗਈ ਆਪਣੀ। ਇਹਨੂੰ ਥੋੜ੍ਹਾ ਜਿਹਾ ਪਕਾਵਾਂਗੇ ਆਪਾਂ, ਤਾਂ ਜੋ ਜਿਹੜਾ ਮਸਾਲਾ ਹੈ ਉਹ ਪਨੀਰ ਦੇ ਵਿੱਚ ਵਧੀਆ ਰਚ ਜੇ। ਥੋੜ੍ਹਾ ਜਿਹਾ ਢੱਕ ਦਾਂਗੇ ਹੁਣ। ਹੁਣ ਤੱਕ ਮੈਂ ਸਬਜ਼ੀ ਢੱਕ ਕੇ ਨਹੀਂ ਬਣਾਈ, ਹੁਣ ਆਪਾਂ ਢੱਕਾਂਗੇ। ਤੁਸੀਂ ਗਰੇਵੀ ਆਪਦੇ ਹਿਸਾਬ ਨਾਲ ਪਤਲੀ ਗਾੜ੍ਹੀ ਕਰ ਸਕਦੇ ਹੋ। ਲਓ ਜੀ।